ਸਾਡੇ ਮਾਨਯੋਗ ਸੀਐਮ ਸਾਹਿਬ ਦਾ ਦਾ ਜ਼ੀਰੋ ਟੋਲਰੈਂਸ ਪਾਲਿਸੀ ਹੈ against terrorism and organised crime. ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਅੱਛੀ ਕਾਮਯਾਬੀ ਮਿਲੀ ਹੈ। ਹੋਰ ਦਸ ਸਫਿਸਟੀਕੇਟਡ ਵੈਪਨਸ ਅਸੀਂ ਫੜੇ ਹੈ ਔਰ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਹੈ। ਇਹਦੇ ਨਾਲ ਕ੍ਰਾਸ ਬਾਰਡਰ ਜਿਹੜਾ ਆਰਮਸ ਜਿਹੜੀ ਪੁਸ਼ਿੰਗ ਕਰਨ ਦਾ ਨੈਟਵਰਕ ਸਾਰਾ, ਉਹ ਡਿਸਮੈਂਟਲ ਕੀਤਾ ਗਿਆ ਤੇ ਹਵਾਲੇ ਦਾ ਵੀ ਜਿਹੜਾ ਮੇਨ ਆਪਰੇਟਰ ਹੈ ਇਸ ਏਰੀਏ ਦਾ, ਉਹ ਵੀ ਇਹਦੇ ਚ ਅਰੈਸਟ ਕੀਤਾ ਗਿਆ। ਉਹ ਤੋਂ ਜਿਹੜੀ ਰਿਕਵਰੀ ਹੋਈ ਹੈ, ਉਹ ਢਾਈ ਲੱਖ ਦੀ ਹੋਈ ਹੈ। ਜਿਹੜੇ ਸਫਿਸਟੀਕੇਟਡ ਪਿਸਟਲ ਨੇ ਦਸ, ਉਹਦੇ P X five ਤਿੰਨ ਨੇ, ਗਲੌਕ ਤਿੰਨ ਨੇ, P X five ਜਿਹੜੇ ਤੀਹ ਬੋਰ ਦੇ ਨੇ, ਗਲੌਕ ਨੌਂ mm, ਇੱਕ ਬਰੇਟਾ ਫੋਰਨ ਮੇਡ ਪਿਸਟਲ ਨੌਂ mm ਦਾ ਤੇ ਤੀਹ ਬੋਰ ਦੇ ਤਿੰਨ ਹੋਰ ਪਿਸਟਲ ਨੇ ਜਿਹੜੇ ਬੜੇ ਸਫਿਸਟੀਕੇਟਡ ਨੇ। ਇਹਦੇ ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ, ਅਮਰਜੀਤ ਬਾਊ, ਇਹ ਮਾਝੀ ਮੇਓ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅਜਨਾਲਾ ਸੈਕਟਰ ਦੇ ਵਿੱਚ, ਅੰਮ੍ਰਿਤਸਰ ਰੂਰਲ। ਦੂਜਾ ਮਨਵੀਰ ਸਿੰਘ ਹੈ ਵਾਂ ਤਾਰਾ ਸਿੰਘ ਦਾ, ਪੀਐਸ ਖਾਲੜਾ, ਇਹ ਵੀ ਬਿਲਕੁਲ ਲਾਸਟ ਪਿੰਡ ਆ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ। ਇਹ ਜਿਹੜਾ ਹਵਾਲੇ ਦਾ ਅਹ ਜਿਹੜਾ ਮੇਨ ਨੈਟਵਰਕ ਚਲਾਉਣ ਵਾਲਾ ਬੰਦਾ ਹੈ, ਉਹ ਮੁਹੰਮਦ ਤੌਫੀਕ ਖਾਨ ਏਲੀਅਸ ਬਬਲੂ ਹੈ, ਜਿਹੜਾ ਗੌਤਮ ਨਗਰ ਮੁ- ਮੁੰਬਈ ਦਾ ਰਹਿਣ ਵਾਲਾ, ਤੇ ਉਸ ਤੋਂ ਬਾਅਦ ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆ ਕੇ ਰਹਿੰਦਾ ਸੀਗਾ ਰੈਂਟਡ ਜਿਹੜੀ ਅਕੋਮੋਡੇਸ਼ਨ ਲੈ ਕੇ, ਤੇ ਉਸ ਅਹ, ਆਪਣੀ ਜਿਹੜੀਆਂ ਨਫੇਰੀਅਸ ਐਕਟੀਵਿਟੀਜ਼ ਹੈ, ਜਿਹੜੇ, ਅਹ, ਇਸ ਸਮਗਲਿੰਗ ਐਕਟੀਵਿਟੀਜ਼ ਦਾ ਪੈਸਾ ਹੈ, ਉਹਨੂੰ ਹਵਾਲਾ ਰਾਹੀਂ ਬਾਹਰ ਭੇਜਣ ਦਾ ਕੰਮ ਕਰਦਾ ਸੀ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਜਿਹੜਾ ਇਹ ਸਿੰਡੀਕੇਟ ਹੈ, ਇਹ ਡਿਸਮੈਂਟਲ ਕੀਤਾ ਗਿਆ, ਕਿਉਂਕਿ ਤੁਸੀਂ ਸਮਝਦੇ ਹੋ ਕਿ ਕ੍ਰਾਸ ਬਾਰਡਰ ਜਿਹੜੀ ਹਮੇਸ਼ਾ ਇਹ ਅਹ, ਸਾਡੇ ਉੱਤੇ ਉਹਨਾਂ ਦੇ ਜਿਹੜੇ ਅਹ, ਮਨਸੂਬੇ ਨੇ ਉਹ ਰਹਿੰਦੇ ਆ ਕਿ ਕਿਸੇ ਤਰ੍ਹਾਂ ਡਿਸਟਰਬੈਂਸ ਕਰਨ, ਪੀਸ ਤੇ ਲਾਅ ਐਂਡ ਆਰਡਰ ਨੂੰ ਡਿਸਟਰਬ ਕਰਨ, ਔਰ ਇੰਨੇ ਸਫਿਸਟੀਕੇਟਡ ਵੈਪਨਸ ਫੜੇ ਜਾਣ ਨਾਲ ਜਿਹੜੀ ਉਹਨਾਂ ਦੀਆਂ ਪਲਾਨਸ ਨੇ ਉਹ ਬਿਲਕੁਲ ਅਹ, ਖਤਮ ਹੋ ਗਈਆਂ ਇਸ ਗੱਲ ਨਾਲ।
ਇਸ ਮੋਡਿਊਲ ਦੇ ਰਿਲੇਟਡ। ਸੋ ਇਹਦੇ ਚ ਸਾਡੇ ਡੀਸੀਪੀ ਰਵਿੰਦਰਪਾਲ ਜੀ, ਹਰਮਿੰਦਰ ਸਿੰਘ ਏਸੀਪੀ ਸਾਹਿਬ, ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਔਰ ਉਹਨਾਂ ਦੀ ਟੀਮ ਨੂੰ ਮੈਂ ਦਿਲੀ ਮੁਬਾਰਕਬਾਦ ਦਿੰਦਾ। ਦੂਸਰੀ ਗੱਲ ਜਿਹੜੀ ਤੁਹਾਡੇ ਨਾਲ ਬਹੁਤ ਇੰਪੋਰਟੈਂਟ ਸ਼ੇਅਰ ਮੈਂ ਕਰਦਾ ਹੀ ਰਹਿੰਦਾ ਪਹਿਲਾਂ ਕਿ age group, age profile of accused, ਇਹਦੇ ਵਿੱਚ ਵੀ ਜਿਹੜੇ ਦੋਨੇ ਪੰਜਾਬੀ ਲੜਕੇ ਨੇ, ਇਹ ਵੀ ਇੱਕ ਬਾਈ ਸਾਲ ਦਾ, ਇੱਕ ਛੱਬੀ ਸਾਲ ਦਾ ਹੈ। ਸੋ ਮੈਂ ਤੁਹਾਡੇ ਮਾਧਿਅਮ ਨਾਲ ਜ਼ਰੂਰ ਯੂਥ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਛੋਟੇ ਲਾਲਚ ਪਿੱਛੇ ਇਹ ਕੰਮ ਨਾ ਕਰੋ। ਬਾਹਰ ਬੈਠੇ ਲੋਕ ਤੇ ਕ੍ਰਾਸ ਬਾਰਡਰ ਤੇ ਜਿਹੜੇ ਬੈਠੇ ਲੋਕ ਨੇ, ਉਹ ਤੁਹਾਨੂੰ ਮਿਸਯੂਜ਼ ਕਰ ਲੈਂਦੇ ਨੇ। ਅਲਟੀਮੇਟਲੀ ਕਾਨੂੰਨ ਦਾ ਸ- ਜਿਹੜੀ ਅਹ, ਗ੍ਰਿਫਤ ਹੈ, ਉਹਦੀ ਸਾਹਮਣਾ ਤੁਹਾਨੂੰ ਕਰਨਾ ਪੈਂਦਾ ਹੈ ਅਤੇ ਸਾਰਿਆਂ ਦੀ ਲਾਈਫ ਖਰਾਬ ਹੁੰਦੀ ਹੈ। ਬਾਈ ਤੇ ਛੱਬੀ ਸਾਲ ਬੜੇ ਯੰਗ ਫਾਰਮੇਟਿਵ ਏਜ ਏਜ ਦੇ ਬੱਚੇ ਹੈ ਔਰ ਜਿਹੜੇ ਪੁਰਾਣੇ ਬੰਦੇ ਨੇ, ਜਿਵੇਂ ਬਾਹਰ ਅਹ, ਬੈਠੇ ਕੋਈ ਬੰਬੇ ਤੋਂ ਆ ਕੇ ਕੰਮ ਕਰ ਰਿਹਾ, ਤੇ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਉਹਨਾਂ ਨੂੰ ਕੀ ਇੱਥੇ ਇੰਟਰਸਟ ਹੈ ਸਾਡੀ ਸਟੇਟ ਨਾਲ। ਜਿਹੜੀ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਆਪਰੇਸ਼ਨਲ, ਉਹ ਇਹ ਹੈ ਕਿ ਹੈਂਡਲਰ ਪਾਕਿਸਤਾਨ ਦਾ ਸੇਮ ਹੈ। ਦੋ ਸੈਕਟਰਸ ਯੂਜ਼ ਕੀਤੇ ਜਾ ਰਹੇ ਨੇ ਫਾਰ ਪੁਸ਼ਿੰਗ ਇਨ ਕਨਸਾਈਨਮੈਂਟਸ, ਇੱਕ ਅਜਨਾਲਾ ਸੈਕਟਰ, ਇੱਕ ਭਿੱਖੀਵਿੰਡ ਸੈਕਟਰ। ਤੋ ਉਹੀ ਗੱਲ ਫੇਰ ਦੁਬਾਰਾ, ਜਿਵੇਂ ਹੈਰੋਇਨ ਦੀ ਰਿਕਵਰੀ ਜਾਂ ਹੋਰ ਪ- ਪਹਿਲੀਆਂ ਕਨਸਾਈਨਮੈਂਟਸ ਹੁੰਦੀਆਂ ਕਿ ਬਾਰਡਰ ਦੇ ਨੇੜੇ ਦੇ ਜਿਹੜੇ ਲੋਕ ਨੇ, ਉਹ ਜ਼ਿਆਦਾ ਸ਼ਿਕਾਰ ਹੋ ਰਹੇ ਨੇ ਇਸ ਅਹ, ਜਿਹੜੀ ਉਹਨਾਂ ਦੀ ਪ੍ਰੇ- ਉਹਨਾਂ ਵਾਸਤੇ ਜਾਲ ਵਿਛਾਇਆ ਜਾ ਰਿਹਾ ਕ੍ਰਾਸ ਬਾਰਡਰ। ਤੋ ਮੈਂ ਹਮੇਸ਼ਾ ਇਹ ਸਮਾਜ ਪ੍ਰਤੀ ਜਿਹੜੀ ਗੱਲ ਹੈ ਉਹਨੂੰ ਜ਼ਰੂਰ ਦੁਹਰਾਇਆ ਇਸੇ ਕਰਕੇ। Thank you.
Sir, ਇਹ ਵੈਪਨ ਕਿਸ ਮੌਕੇ ਤੇ ਮੰਗਾਏ ਗਏ ਨੇ ਤੇ ਵਾਰਦਾਤ ਨੂੰ ਅੰਜਾਮ ਨਹੀਂ ਜਾਂ ਅੱਗੇ ਹੀ ਵੇਚੇ ਜਾਂਦੇ?
ਦੇਖੋ, ਬੜੀ ਸਿੰਪਲ ਗੱਲ ਹੈ ਵੀ ਚੰਗਾ ਬੰਦਾ ਤਾਂ ਕੋਈ ਮੰਗਾਊਗਾ ਨਹੀਂ ਇੰਨੇ ਸੋਫਿਸਟੀਕੇਟਡ ਵੈਪਨ। ਹੁਣ ਆਪਾਂ ਹਰ ਜਗ੍ਹਾ ਤੁਸੀਂ ਦੇਖਦੇ ਹੋ ਕ੍ਰਾਈਮ 'ਚ ਜਿਹੜਾ sophisticated weapon, automatic weapon use ਹੋ ਰਿਹਾ, ਉਹ ਡੈਫੀਨਿਟਲੀ ਜਿਹੜੀਆਂ ਐਂਟੀ ਸੋਸ਼ਲ ਐਲੀਮੈਂਟਸ ਕੋਲ ਹੀ ਜਾਣੇ ਹੁੰਦੇ ਨੇ, ਆਮ ਬੰਦਾ ਤਾਂ ਮੰਗਾਉਂਦਾ ਹੀ ਨਹੀਂ। ਔਰ ਇੰਨੇ ਜਿਹੜੇ ਫਾਇਰ ਪਾਵਰ ਹੈ, ਉਹਦੇ ਨਾਲ ਤੁਸੀਂ ਇਮੇਜਿਨ ਕਰ ਸਕਦੇ ਹੋ, ਤੁਸੀਂ ਇਹਨਾਂ ਦੀ ਕੁਆਲਿਟੀ ਦੇਖੋ ਸਾਰਿਆਂ ਦੀ, ਬ੍ਰਾਂਡ ਨਿਊ ਪਿਸਟਲਸ ਨੇ ਐਂਡ ਮਤਲਬ ਮੋਸਟ ਲੀਥਲ ਵੈਪਨ ਆਪਾਂ ਇਹਨਾਂ ਨੂੰ ਕਹਿ ਸਕਦੇ।
ਸਰ, ਪਹਿਲੇ ਮਾਮਲੇ ਵਿੱਚ ਦਰਜ ਹੈਗੇ?
ਜਿਹੜਾ ਮੁਹੰਮਦ ਤੌਫੀਕ ਹੈ, ਇਹਦੇ ਖਿਲਾਫ ਅਹ, ਇੱਕ ਕੇਸ ਦਰਜ ਹੈ ਸਰਹਾਲੀ ਥਾਣੇ ਤਰਨਤਾਰਨ ਦੇ ਵਿੱਚ। ਉਹਦੇ ਉੱਤੇ ਨੌਂ ਲੱਖ ਹਵਾਲਾ ਮਨੀ ਤੇ ਦੋ ਸੌ ਗ੍ਰਾਮ ਹੀਰੋਇਨ ਫੜੀ ਗਈ ਸੀ। ਮੁਕੱਦਮਾ ਨੰਬਰ ਸਤਾਈ ਹੈ ਇਸੇ ਸਾਲ ਦਾ, ਪਰ ਕਿਉਂਕਿ ਕੁਆਂਟੀਟੀ ਥੋੜੀ ਸੀਗੀ ਕਮਰਸ਼ੀਅਲ ਤੋਂ ਨੈਚੁਰਲੀ ਬੇਲ ਤੇ ਆ ਗਿਆ ਤੇ ਮੁੜ ਕੇ ਇਸੇ ਕੰਮ 'ਚ ਦੁਬਾਰਾ ਪੈ ਗਿਆ।
ਟਾਰਗੇਟ ਜਿਹੜੇ ਤੁਸੀਂ ਦੱਸਦੇ ਬੱਚੇ ਦੀ ਬਾਈਬਲ ਚੱਲਦੇ, ਕਿਸ ਤਰ੍ਹਾਂ ਇਹ ਵੈਪਨ ਪਾਸੇ ਆਉਂਦੇ?
ਮੈਂ ਤਾਂ ਤੁਹਾਨੂੰ ਉਹੀ ਦੱਸਿਆ ਜੀ, ਕੋਚਿੰਗ ਕਰਦੇ ਆ ਬਾਹਰ ਬੈਠੇ ਲੋਕ, ਜਿਹੜਾ ਬੰਦਾ ਵਲਨਰੇਬਲ ਹੈ, ਪੈਸੇ ਦੀ ਉਹਨੂੰ ਲੋੜ ਹੈ, ਲਾਲਚ ਦਿੰਦੇ ਆ ਔਰ ਉਸ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਸਾਡੇ ਏਰੀਆ, ਖੇਤ ਖੂਤ ਸਾਡੇ ਨੇੜੇ ਹੀ ਨੇ ਇੰਟਰਨੈਸ਼ਨਲ ਬਾਰਡਰ ਦੇ, ਤੇ ਅਸੀਂ ਇਹਦੇ 'ਚ ਸ਼ਾਇਦ ਬਚ ਕੇ ਨਿਕਲ ਜਾਵਾਂਗੇ। ਇਹ ਚਾਰ ਪੈਸੇ ਕਮਾਉਣ ਦਾ ਬੇਸਿਕ ਕੰਮ ਤਾਂ ਲਾਲਚ ਦਾ ਹੀ ਹੈ।
ਸੋਸ਼ਲ ਮੀਡੀਆ ਪਲੇਟਫਾਰਮ ਤੇ
ਉਹਦੇ ਥਰੂ ਹੀ ਸਾਰੇ।